ਔਰ ਅੱਜ ਮੈਨੂੰ ਮੌਕਾ ਮਿਲਿਆ, ਇਹ ਟਾਈਮ ਇਹਨਾਂ ਦੇ ਇੱਥੇ ਮੇਰੇ ਗਰਾਊਂਡ 'ਚ ਆ ਕੇ ਮੈਨੂੰ ਆਸ਼ੀਰਵਾਦ ਦੇ ਰਹੇ ਆ, ਉਹ ਅੱਗੇ ਵੀ ਦੇਣਗੇ। ਮੈਂ ਇਹਨਾਂ ਦੇ ਦਿਲਾਂ ਦੀ ਧੜਕਣ ਹੈ ਇਹਨਾਂ ਦੀ, ਤੇ ਮੇਰੇ ਦਿਲਾਂ ਦੀ ਧੜਕਣ ਹੈ। ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਤੇ ਵਾਲਮੀਕੀ ਜਯੰਤੀ ਤੱਕ ਇਹਨਾਂ ਨੇ ਐਲਾਨ ਕੀਤਾ ਤੇ ਮੈਂ ਜਿੰਨਾ ਹੀ ਸਮਾਜ ਆਪਣਾ ਹੈਗਾ ਉਹਨੂੰ ਫ੍ਰੀ ਝੂਲੇ ਦੇਵਾਂਗੇ।
ਸਭ ਤੋਂ ਪ੍ਰਾਚੀਨ ਮੇਲਾ ਹੈ ਜੀ, ਪ੍ਰਾਚੀਨ ਮੇਲੇ ਦੇ ਹੋਣ ਦੇ ਬਾਵਜੂਦ ਕਿਸ ਤਰ੍ਹਾਂ ਦੇਖਦੇ ਹੋ ਇਹਨੂੰ?
ਐਲਾਨ। ਇਹਦਾ ਦਾਨ ਸਾਹਿਬ ਦੱਸਣ, ਮਾਲਕ ਹੈਗੇ ਆ, ਵਧੀਆ।
ਕਿਉਂਕਿ 7:30 ਵਜੇ ਦਾ ਟਾਈਮ ਸੀ, ਮੇਰੇ ਅੱਜ ਕੱਲ੍ਹ ਸਨਮਾਨ ਸਮਾਰੋਹ ਜਿਹੜੇ ਨੇ ਚੱਲ ਰਹੇ ਨੇ ਔਰ ਲਗਾਤਾਰ ਸਵੇਰ ਤੋਂ ਲੈ ਕੇ ਹੁਣ ਤੱਕ ਜਿਹੜਾ ਮੈਂ ਥੋੜ੍ਹਾ ਲੇਟ ਹੋਇਆ ਵਾਂ, ਉਹਦੇ ਲਈ ਮੈਂ ਤੋਂ ਪਹਿਲਾਂ ਤਾਂ ਤੁਹਾਡੇ ਕੋਲੋਂ ਸਮਾਂ ਯਾਚਨਾ ਆ। ਠੇਕਾ ਜਿਹੜਾ ਦਰੇਸੀ ਦਾ ਸਭ ਤੋਂ ਜਿਹਨੂੰ ਪ੍ਰਾਚੀਨ ਕਹਿੰਦੇ ਆਪਾਂ, ਜਦੋਂ ਮੈਂ ਛੋਟਾ ਬੱਚਾ ਹੁੰਦਾ ਸੀ ਤਾਂ ਮੇਰੇ ਪਿਤਾ ਜੀ ਤੇ ਮੇਰੀ ਮਾਤਾ ਜੀ ਉਦੋਂ ਸਾਨੂੰ ਇੱਥੇ ਲੈ ਕੇ ਆਉਂਦੇ ਹੁੰਦੇ ਸੀ। ਤੇ ਲੁਧਿਆਣੇ 'ਚ ਕਿਸੇ ਹੋਰ ਜਗ੍ਹਾ ਦੁਸਹਿਰਾ ਮੇਲਾ ਜਿਹੜਾ ਵਾ ਉਹ ਕਦੀ ਲੱਗਦਾ ਨਹੀਂ ਸੀ। ਲੇਕਿਨ ਅੱਜ ਬਥੇਰੇ ਹੋ ਗਏ ਆ, ਜਿੰਨੇ ਮਰਜ਼ੀ ਹੋਰ ਬਣ ਜਾਣ, ਪਰ ਜੋ ਦਰੇਸੀ ਦਾ ਮੇਲਾ ਦੇਖਣ ਲਈ ਲੋਕ ਆਉਂਦੇ ਨੇ, ਉਹ ਸ਼ਾਇਦ ਕਿਤੇ ਹੋਰ ਜਿਹੜਾ ਵਾ ਉਹ ਦੇਖਣ ਨੂੰ ਮਨ ਨੂੰ ਸਕੂਨ ਜਿਹੜਾ ਵਾ ਉਹ ਸ਼ਾਇਦ ਮਿਲਦਾ ਨਹੀਂ। ਤੋ ਇਸ ਲਈ ਮੈਂ ਸਭ ਤੋਂ ਪਹਿਲਾਂ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ, ਰਾਮਲੀਲਾ ਪ੍ਰਬੰਧਕ ਕਮੇਟੀ ਜਿਹੜੀ ਆ ਉਹਨਾਂ ਦੇ ਬਹੁਤ ਹੀ ਸਤਿਕਾਰਯੋਗ ਬੱਸੀ ਸਾਹਿਬ, ਉਹਨਾਂ ਦੀ ਸਾਰੀ ਟੀਮ ਨੂੰ ਮੁਬਾਰਕਾਂ, ਬਹੁਤ ਬਹੁਤ ਧੰਨਵਾਦ ਦੇਣਾ ਚਾਹੁੰਦਾ। ਔਰ ਨਾਲ ਮਰਵਾਹਾ ਸਾਹਿਬ, ਨਾਲ ਦੀ ਨਾਲ ਆਹ ਜਿਹੜੀ ਟੀਮ ਬੈਠੀ ਆ, ਕਮਲ ਜੀ ਬੈਠੇ ਨੇ, ਵਿੱਕੀ ਜੀ ਬੈਠੇ ਨੇ, ਅਨਿਲ ਜੀ ਬੈਠੇ ਨੇ, ਅਸ਼ੋਕ ਸਿਰਸਵਾਲ ਸਾਹਿਬ ਬੈਠੇ ਨੇ, ਰਣਵੀਰ ਜੀ ਬੈਠੇ ਨੇ ਤੇ ਬਾਕੀ ਇਹਨਾਂ ਦੀ ਸਾਰੀ ਟੀਮ ਜਿਹੜੀ ਆ ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਵਾਂ। ਤੁਹਾਡੇ ਮਾਧਿਅਮ ਤੋਂ ਸਭ ਤੋਂ ਪਹਿਲਾਂ ਮੈਂ ਸ਼ਹਿਰ ਨਿਵਾਸੀਆਂ ਨੂੰ ਵੀ ਦੁਸਹਿਰਾ ਪਰਵ ਦੀ ਜਿਹੜੀ ਆ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਵਾਂ, ਕਿਉਂਕਿ ਅੱਜ ਜਿਹੜੀ ਤਰੀਕ ਆ ਇਹ ਲਗਭਗ 2 ਤਰੀਕ ਨੂੰ ਦੁਸਹਿਰਾ ਪਰਵ ਆ। 14 ਤਰੀਕ ਤੋਂ ਲੈ ਕੇ 2 ਤਰੀਕ ਤੱਕ ਦੁਸਹਿਰਾ ਪਰਵ ਜਿਹੜਾ ਮਨਾਇਆ ਜਾਣਾ ਵਾ। ਔਰ ਇਸ ਤੋਂ ਇਲਾਵਾ 7 ਤਰੀਕ ਨੂੰ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਜੀ ਮਹਾਰਾਜ ਦਾ ਪਾਵਨ ਪ੍ਰਗਟ ਦਿਵਸ ਆ। 6 ਤਰੀਕ ਨੂੰ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਆ ਉਹ ਵੀ ਇਸੇ ਮੈਦਾਨ ਚੋਂ ਕੀਤੀ ਜਾਣੀ ਆ। ਤਾਂ ਮੈਂ ਇਸ ਸੰਬੰਧੀ ਜਿਹੜੀ ਆ ਉਹ ਤੁਹਾਡੇ ਮਾਧਿਅਮ ਤੋਂ ਕਹਿਣਾ ਚਾਹੁੰਦਾ ਵਾਂ ਕਿ ਸਾਰਿਆਂ ਨੂੰ ਨਿਵੇਦਨ ਆ, ਮੈਂ ਜ਼ਿਲ੍ਹਾ ਪ੍ਰਸ਼ਾਸਨ ਨਾਲ ਵੀ ਕੱਲ੍ਹ ਗੱਲ ਕਰਾਂਗਾ, ਮੰਦਰ ਪ੍ਰਬੰਧਕ ਕਮੇਟੀ ਨਾਲ ਵੀ ਗੱਲ ਕਰਾਂਗਾ ਕਿ ਲਗਭਗ ਜਿਹੜਾ ਮੇਲਾ ਵਾ ਇਹ 7 ਅਕਤੂਬਰ ਪਾਵਨ ਪ੍ਰਗਟ ਦਿਵਸ ਤੱਕ ਉਹ ਚੱਲੂਗਾ।
6 ਨੂੰ ਬਹੁਤ ਵੱਡੀ ਤਾਦਾਦ ਦੇ ਅੰਦਰ, ਕਿਉਂਕਿ ਲਗਭਗ ਤੁਹਾਨੂੰ ਵੀ, ਤੁਸੀਂ ਵੀ ਸਾਰੇ ਜਾਣਦੇ ਹੋ, ਔਰ 36ਵੀਂ ਜਿਹੜੀ ਵਿਸ਼ਾਲ ਜੋ ਸ਼ੋਭਾ ਯਾਤਰਾ ਵਾ, ਉਹ ਐਤਕੀ 6 ਹੋਣੀ ਆ। ਪੂਰੇ ਨਾਰਦਰਨ ਇੰਡੀਆ ਦੇ ਅੰਦਰ ਉਸ ਤੋਂ ਬੜੀ ਕੋਈ ਸ਼ੋਭਾ ਯਾਤਰਾ ਨਹੀਂ ਹੁੰਦੀ। ਤਾਂ ਮੈਂ ਇਸ ਸੰਬੰਧੀ ਜਿਹੜਾ ਵਾ ਜ਼ਿਲ੍ਹਾ ਪ੍ਰਸ਼ਾਸਨ ਨਾਲ ਕੱਲ੍ਹ ਹੀ ਜਿਹੜੀ ਆ ਗੱਲ, ਮੰਦਰ ਪ੍ਰਬੰਧਕ ਕਮੇਟੀ ਨਾਲ ਵੀ ਗੱਲ ਕਰਾਂਗਾ ਕਿ ਦੁਸਹਿਰਾ ਪਰਵ ਜਿਹੜਾ ਵਾ 2 ਤਰੀਕ ਤੱਕ ਆ ਤੇ 5 ਦਿਨ ਜਿਹੜੇ ਸਾਡੇ ਸਮਾਜ ਦੇ ਲੋਕ ਜਿਹੜੇ ਨੇ ਉਹਨਾਂ ਦੇ ਬੱਚੇ ਨੇ। ਔਰ ਠੇਕੇਦਾਰ ਜੀ, ਉਹਨਾਂ ਨੂੰ ਵੀ ਮੈਂ ਬੇਨਤੀ ਕਰਾਂ ਕਿ ਮੈਂ ਤੁਹਾਡੇ ਨਾਲ ਆ, ਤੁਸੀਂ ਮੇਰੇ ਨਾਲ ਆ। ਦੇਖਣ ਨੂੰ ਮਿਲਣਾ ਨਹੀਂ ਚਾਹੀਦਾ। ਸਾਡੀਆਂ ਧੀਆਂ ਭੈਣਾਂ ਬੜੀ ਵੱਡੀ ਤਾਦਾਦ ਦੇ ਮੇਲੇ 'ਚ ਆਉਂਦੀਆਂ ਵਾ, ਨੌਜਵਾਨ ਵੀਰ ਆਉਂਦੇ ਨੇ, ਕਿਸੇ ਤਰ੍ਹਾਂ ਦਾ ਕੋਈ ਸ਼ਰਾਰਤੀ, ਕਿਸੇ ਦਾ ਮੋਬਾਈਲ, ਕਿਸੇ ਨੂੰ ਥ੍ਰੈਟ, ਕੋਈ ਚੀਜ਼ ਜਿਹੜੀ ਆ ਉਹ ਹੋਣ ਨਹੀਂ ਦਿੱਤੀ ਜਾਊਗੀ। ਇਹ ਮੇਲਾ ਜਿਹੜਾ ਵਾ ਪੂਰਾ ਸ਼ਾਂਤੀ ਪ੍ਰਿਆ ਜਿਹੜਾ ਵਾ, ਸ਼ਾਂਤੀ ਪ੍ਰਤੀਕ ਜਿਹੜਾ ਵਾ ਇਹ ਮਨਾਇਆ ਜਾਊ, ਕਿਉਂਕਿ ਇਹ ਇੱਕ ਇਤਿਹਾਸਿਕ ਜਗ੍ਹਾ ਵਾ। ਇਸ ਇਤਿਹਾਸਿਕ ਜਗ੍ਹਾ ਦੇ ਵਿੱਚ ਤੁਸੀਂ ਦੇਖਿਓ ਕਿ ਜਦੋਂ ਇੱਥੇ ਐਂਟਰੀ ਹੁੰਦੀ ਆ, ਭਗਵਾਨ ਵਾਲਮੀਕੀ ਜੀ ਮਹਾਰਾਜ ਦੀ ਮੂਰਤੀ ਆ। ਅੰਦਰ ਵੜਨ ਤੋਂ ਪਹਿਲਾਂ ਨਤਮਸਤਕ ਹੋ ਕੇ ਲੋਕ ਅੰਦਰ ਆਉਂਦੇ ਆ, ਕਿਉਂਕਿ ਪ੍ਰਾਚੀਨ ਹੈ ਇਹ। 1900 ਲਗਭਗ 68 ਦੇ ਅੰਦਰ ਜਿਹੜੀ ਪ੍ਰਮਾਤਮਾ ਦੀ ਮੂਰਤੀ ਜਿਹੜੀ ਹੈ, ਉਸ ਦੀ ਸਥਾਪਨਾ ਇੱਥੇ ਹੋਈ ਸੀ। ਸਾਡੇ
ਰਾਮਲੀਲਾ ਕਮੇਟੀ ਵੱਲੋਂ ਮਨਾਇਆ ਜਾਂਦਾ, ਉਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਹੀ ਇੱਥੇ ਅੱਛੇ ਢੰਗ ਨਾਲ ਮਨਾਇਆ ਜਾ ਰਿਹਾ। ਬਹੁਤ ਹੀ ਆਪਣਾ ਜੋ ਵੀ ਪ੍ਰਸ਼ਾਸਨ ਦਾ ਸਾਨੂੰ ਪੂਰਾ ਸਹਿਯੋਗ ਹੈ ਅਤੇ ਅਸੀਂ ਜਿਹੜਾ ਪਬਲਿਕ ਦਾ ਪੂਰਾ ਧਿਆਨ ਰੱਖਿਆ ਹੋਇਆ। ਕੈਮਰੇ 50 ਕੈਮਰੇ ਇੱਥੇ ਲਾਏ ਗਏ ਨੇ ਔਰ ਫਾਇਰ ਦਾ ਵੀ ਪੂਰਾ ਇੰਤਜ਼ਾਮ ਹੈ, ਸਿਲੰਡਰ ਵਗੈਰਾ ਲੈ ਕੇ ਰੱਖੇ ਗਏ ਨੇ। ਤੇ ਦੂਜਾ ਅਸੀਂ ਜੇ ਪੂਰੇ ਭਾਰਤ ਵਿੱਚੋਂ, ਖਾਸ ਕਰ ਗੁਜਰਾਤ ਵਿੱਚੋਂ ਇਹ ਜਿਹੜੇ
ਮੇਨ ਕਰਕੇ ਖਾਸ ਆਪਣੇ ਦਾਨਵ ਜੀ, ਵਿਜੇ ਦਾਨਵ ਜੀ ਦਾ ਬਹੁਤ ਧੰਨਵਾਦ ਕਰਦਾ, ਜਿਹੜੇ ਸਾਡੇ ਇੱਕ ਪਹੁੰਚੇ ਆ। ਇਹ ਸਾਡੇ ਪਰਿਵਾਰ ਦਾ ਬਹੁਤ ਵੱਡਾ ਹਿੱਸਾ ਵਾ ਤੇ ਇਸ ਵਾਰ
ਬੜੀ ਧੂਮਧਾਮ ਨਾਲ ਮਨਾਇਆ।
ਨਵੇਂ ਲਿਆਂਦੇ ਆ ਕਿ ਜਿਹੜੇ ਬੱਚਿਆਂ ਦੇ ਵਧੀਆ ਦੇਖਣ ਦਾ ਕੇਂਦਰ ਹੋਊਗਾ, ਵਧੀਆ ਇੰਜੋਏ ਕਰਨਗੇ ਬੱਚੇ। ਤੇ ਸਿਕਿਉਰਿਟੀ ਦਾ ਪੂਰਾ ਧਿਆਨ ਰੱਖਿਆ ਗਿਆ ਵਾ ਤੇ ਹਰ ਚੀਜ਼ ਪੱਖੋਂ ਕੈਮਰਿਆਂ ਦੀ ਸਿਕਿਉਰਿਟੀ ਕੀਤੀ ਗਈ ਹੈ, ਵੈਸੇ ਸਿਕਿਉਰਿਟੀ ਰੱਖੀ ਗਈ ਹੈ, ਫਾਇਰ ਦਾ ਪੂਰਾ ਇੰਤਜ਼ਾਮ ਕੀਤਾ ਗਿਆ ਹੋਇਆ, ਪ੍ਰਸ਼ਾਸਨ ਪੂਰਾ ਸਾਡੇ ਨਾਲ ਆ। ਇਸ ਕਰਕੇ ਤੁਹਾਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਤੰਗੀ ਨਹੀਂ ਆਊਗੀ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਪਰਿਵਾਰ ਸਮੇਤ ਆਓ, ਇੱਥੇ ਤੁਹਾਨੂੰ ਹਰ ਸੁਵਿਧਾ ਮਿਲੂਗੀ।
ਸਰ।